Akashdeep ਨੂੰ ਤੁਸੀਂ ਸਾਰੇ ਜਾਣਦੇ ਹੀ ਹੋ, ਜਿਸ ਨੇ Kaur Preet ਤੇ 35 ਲੱਖ ਰੁਪਏ ਖਾਣ ਦੇ ਇਲਜ਼ਾਮ ਲਗਾਏ ਸਨ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਅਜੇ ਤੱਕ ਵੀ Kaur Preet ਨੂੰ ਟਰੋਲ ਕੀਤਾ ਜਾ ਰਿਹਾ ਹੈ ਤੇ ਕਾਫੀ ਕਮੈਂਟ ਆ ਜਿਹੜੇ ਉਹ Kaur Preet ਨੂੰ ਲੋਕਾਂ ਦੇ ਵੱਲੋਂ ਕੀਤੇ ਜਾ ਰਹੇ ਹਨ, ਕਿਉਂਕਿ ਇੱਕ ਇੰਟਰਵਿਊ ਦੇ ਦੌਰਾਨ Akashdeep ਦੀ ਮਾਂ ਦੇ ਵੱਲੋਂ Kaur Preet ਤੇ 35 ਲੱਖ ਰੁਪਏ ਖਾਣ ਸਮੇਤ ਕਈ ਵੱਡੇ ਦੋਸ਼ ਲਗਾਏ ਗਏ ਸਨ, ਜਿਸ ਤੋਂ ਬਾਅਦ Kaur Preet ਨੇ ਵੀ ਆਕਾਸ਼ ਤੇ 2 ਕਰੋੜ ਰੁਪਏ ਦਾ ਮਾਣਹਾਨੀ ਦਾ ਕੇਸ ਪਾਇਆ ਸੀ। ਤੇ ਹੁਣ Akashdeep ਦੇ ਬਾਰੇ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ ਉਸਨੇ ਵਲੌਗ ਦੇ ਵਿੱਚ ਆ ਕੇ ਲੋਕਾਂ ਦੀਆਂ ਗੱਲਾਂ ਦੇ ਜਵਾਬ ਦਿੱਤੇ ਹਨ। ਦਰਅਸਲ ਲੋਕਾਂ ਦੇ ਵੱਲੋਂ Akashdeep ਨੂੰ ਇੰਸਟਾਗ੍ਰਾਮ ਤੇ ਪੁੱਛਿਆ ਜਾ ਰਿਹਾ ਸੀ ਕਿ ਬਾਈ ਤੁਸੀਂ ਠੀਕ ਹੋ? ਕੁਝ ਲੋਕ ਪੁੱਛ ਰਹੇ ਸੀ ਤੁਹਾਡੀ ਬਾਂਹ ਨੂੰ ਕੀ ਹੋਇਆ, ਤੁਸੀਂ ਠੀਕ ਹੋ, ਜੇ ਕੋਈ ਕੰਮ ਹੋਇਆ ਤਾਂ ਫੋਨ ਕਰ ਦਿਓ, ਜੇ ਕੋਈ ਹੈਲਪ ਚਾਹੀਦੀ ਆ ਤਾਂ ਜ਼ਰੂਰ ਦੱਸਿਓ। ਤਾਂ ਇਹਨਾਂ ਸਭ ਤੋਂ ਬਾਅਦ Akashdeep ਨੇ ਵਲੌਗ ਬਣਾ ਕੇ YouTube ਤੇ ਪਾਇਆ ਤੇ ਲੋਕਾਂ ਦੀਆਂ ਗੱਲਾਂ ਦੇ ਜਵਾਬ ਦਿੰਦੇ ਹੋਏ ਕਿਹਾ ਕਿ ਮੇਰੀ ਬਾਂਹ 4 ਥਾਵਾਂ ਤੋਂ ਟੁੱਟੀ ਹੋਈ ਆ, ਮੈਨੂੰ ਕੋਈ ਹੈਲਪ ਨਹੀਂ ਚਾਹੀਦੀ ਵੀਰੇ। ਤੇ ਕਿਹਾ ਕਿ ਮੇਰੇ ਇੰਸਟਾ ਤੇ ਮੈਸੇਜ ਬਹੁਤ ਜ਼ਿਆਦਾ ਆਉਂਦੇ ਹਨ। ਹਾਲਾਂਕਿ ਤੁਸੀਂ ਸਕਰੀਨ ਤੇ ਚੱਲਦੇ ਦੇਖ ਸਕਦੇ ਹੋ, ਉਸਨੇ ਮੋਬਾਈਲ ਫੋਨ ਤੋਂ ਇੰਸਟਾਗ੍ਰਾਮ ਦੇ ਮੈਸੇਜ ਵੀ ਸ਼ੋਅ ਕੀਤੇ ਹਨ ਤੇ ਉਸਨੇ ਕਿਹਾ ਕਿ ਮੇਰੀ ਬਾਂਹ ਘੱਟ ਕੰਮ ਕਰਦੀ ਹੈ ਤੇ ਮੈਂ ਜ਼ਿਆਦਾਤਰ ਬਿਮਾਰ ਰਹਿੰਦਾ ਹਾਂ, ਇਸ ਕਰਕੇ ਮੈਂ ਕਿਸੇ ਦਾ ਵੀ ਰਿਪਲਾਈ ਨਹੀਂ ਕਰ ਸਕਦਾ, ਮਾਫ ਕਰਿਓ ਜੇ ਕੋਈ ਗਲਤੀ ਹੋ ਗਈ ਤਾਂ। ਹੋਰ ਵੀ ਕਈ ਵੱਡੀਆਂ ਗੱਲਾਂ ਉਸ ਦੇ ਵੱਲੋਂ ਜਿਹੜੀਆਂ ਆਪਣੇ ਵਲੌਗ ਦੇ ਵਿੱਚ ਕਹੀਆਂ ਗਈਆਂ, ਤੁਸੀਂ ਉਸ ਦੇ YouTube channel ਤੇ ਜਾ ਕੇ ਵੀ ਦੇਖ ਸਕਦੇ ਹੋ। ਤੇ ਤੁਹਾਨੂੰ ਦੱਸ ਦਈਏ ਕਿ ਲਗਾਤਾਰ Akashdeep ਦੇ ਵੱਲੋਂ ਇੰਸਟਾ ਤੇ ਸੈਡ ਰੀਲਾਂ ਪਾਈਆਂ ਜਾ ਰਹੀਆਂ ਹਨ, ਇਸ ਕਰਕੇ ਲੋਕਾਂ ਦੇ ਵੱਲੋਂ ਕਾਫੀ ਜਿਹੜੇ ਕਮੈਂਟ ਆ ਉਹ Akashdeep ਨੂੰ ਕੀਤੇ ਜਾ ਰਹੇ ਹਨ। ਤੇ ਉਸਨੇ ਅੱਜ ਵਲੌਗ ਦੇ ਵਿੱਚ ਲੋਕਾਂ ਦੀਆਂ ਸਾਰੀਆਂ ਗੱਲਾਂ ਦੇ ਜਵਾਬ ਦਿੱਤੇ ਹਨ ਤੇ ਮਾਫੀ ਮੰਗੀ ਹੈ ਕਿ ਜੇਕਰ ਮੈਂ ਕਿਸੇ ਦਾ ਰਿਪਲਾਈ ਨਹੀਂ ਕਰ ਪਾਉਂਦਾ ਤਾਂ ਮੈਨੂੰ ਪਲੀਜ਼ ਮਾਫ ਕਰ ਦਿਓ। ਤੇ ਬਾਕੀ ਤੁਹਾਡੀ ਵੀਡੀਓ ਦੇ ਬਾਰੇ ਕੀ ਰਾਏ ਆ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।